ਪੰਜਾਹ ਰੁਪਈਆ ਦਾ ਪ੍ਰਸ਼ਾਦ ਸੁੱਟ ਗਏ ਬਾਬੇ ਨੂੰ, ਇਹ ਪਾਸ ਹੋ ਗਏ ਤੇ ਚੜਾਵਾਂਗੇ।
ਕਿਆ ਬਾਤ ਹੈ। ਬਾਬੇ ਬਾਬੇ ਨੂੰ ਪ੍ਰਸ਼ਾਦ ਸੁੱਟ ਕੇ ਆਏ ਹੋ?
ਹਾਂਜੀ ਹਾਂਜੀ।
ਕੀ ਪਤਾ ਬਾਬਾ ਵੀ ਸੁਣ ਹੀ ਲਊਗਾ, ਸੁਣ ਲਊਗਾ।
ਹਾਂ, ਬਾਬਾ ਸੁਣ ਲੂਗਾ, ਇੱਕ ਸੌ ਇੱਕ ਦਾ ਕਰ ਦਾਂਗੇ।
ਹਾਂ, ਕਿੱਦਾਂ ਦਾ ਗਿਆ ਐਗਜ਼ਾਮ?
पास पास।
ਪਾਸ ਵਧੀਆ ਲੱਗਾ। ठीक एग्जाम था जी, कैसा लग रहा है?
हाँ जी सर, हाँ जी।
हो जाएगी सिलेक्ट?
बढ़िया सर, बढ़िया।
नई फील्ड में जाना, नया करियर बनना है।
बढ़िया सर, मैं तो बहुत खुश हूँ। मैं तो हमारे तो लाइफ पूरी ज़िंदगी में पहला बच्चा है जो जहाँ तक पहुँचा अभी तक।
ਜੀ ਵੀਰੇ, ਵਧੀਆ ਹੋਇਆ ਐਗਜ਼ਾਮ ਜੀ?
ਮੈਂ ਬਹੁਤ ਬਹੁਤ ਵਧੀਆ ਆ, ਬਹੁਤ ਬਹੁਤ ਵਧੀਆ।
ਵਧੀਆ ਹੋ ਗਿਆ। ਸਿਲੈਕਟ ਸਿਲੈਕਟ ਜੇ
नहीं, पेपर अच्छा हुआ है ऐसा। बहुत अच्छा, बहुत अच्छा, अच्छा हुआ।
ਪੇਪਰ ਵਧੀਆ ਹੈ ਜੇ।
ਹੋ ਜਾਓਗੇ ਸਿਲੈਕਟ ਫਿਰ?
ਸਭ ਤੋਂ ਸੌਖਾ ਪੇਪਰ ਲੱਗਾ ਮੈਨੂੰ ਮੈਥਸ ਦਾ ਤੇ ਇੰਗਲਿਸ਼ ਦਾ। ਜੀਕੇ ਬਹੁਤ ਈਜ਼ੀ, ਬਹੁਤ ਈਜ਼ੀ।
ਜੇਕਰ ਗੱਲ ਕਰੀਏ GURU NANAK DEV UNIVERSITY ਦੇ ਬਾਰੇ, ਜਿਹੜੀ ਇੱਕ ਬਹੁਤ ਹੀ ਮਸ਼ਹੂਰ ਤੇ ਵਧੀਆ university ਮੰਨੀ ਜਾਂਦੀ ਹੈ, ਦੂਰੋਂ ਦੂਰੋਂ ਜਿਹੜੇ ਵਿਦਿਆਰਥੀ ਇੱਥੇ ਵਿੱਦਿਆ ਪ੍ਰਾਪਤ ਕਰਨ ਲਈ ਆਉਂਦੇ ਨੇ, ਬਹੁਤ ਹੀ ਵਧੀਆ ਜਿਹੜਾ ਇਸ university ਦਾ ਐਟਮੋਸਫੇਅਰ ਹਮੇਸ਼ਾ ਮੰਨਿਆ ਜਾਂਦਾ ਹੈ। ਸੋ ਅੱਜ ਵਿਦਿਆਰਥੀ ਐਂਟਰੈਂਸ ਐਗਜ਼ਾਮ ਲਈ ਇੱਥੇ ਆਏ ਹੋਏ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦਾ ਮਨ। ਸੋ ਬਾਰ੍ਹਵੀਂ ਜਮਾਤ ਦੇ ਰੁਝਾਨ ਆਉਣ ਤੋਂ ਬਾਅਦ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਐਡਮਿਸ਼ਨਾਂ ਸ਼ੁਰੂ ਹੋ ਚੁੱਕੀਆਂ ਨੇ। ਜੇਕਰ ਗੱਲ ਕਰੀਏ ਅੱਜ ਜਿਹੜੇ ਵਿਦਿਆਰਥੀ ਨੇ ਐਂਟਰੈਂਸ ਟੈਸਟ ਦੇਣ ਲਈ G N D U Guru Nanak Dev University ਦੇ ਵਿੱਚ ਆਏ ਹੋਏ ਨੇ। ਸੋ ਜ਼ਰੂਰ ਦੇਖ ਸਕਦੇ ਹੋ ਜਿਹੜੇ ਮਾਪਿਓ ਨੇ ਹਜੇ ਇੰਤਜ਼ਾਰ ਕਰ ਰਹੇ ਨੇ, ਬੱਚੇ ਵੀ ਐਗਜ਼ਾਮ ਦੇ ਕੇ ਬਾਹਰ ਆ ਚੁੱਕੇ ਨੇ। ਸੋ ਜ਼ਰੂਰ ਗੱਲਬਾਤ ਕਰਾਂਗੇ। ਐਗਜ਼ਾਮ ਜੋ ਹੈ ਦਿਆ ਆਪਣਾ ਐਂਟਰੈਂਸ, कैसा हुआ एग्जाम?
हाँ जी, हाँ जी। बहुत अच्छा हुआ है।
आ, किस फील्ड में जाना चाहते हो आगे?
Mass communication and journalism.
Mass communication में तो आ, मतलब जर्नलिस्ट बनना चाहते हो आप भी?
हाँ जी।
प्लस टू का जो रिजल्ट था वो कैसा रहा था?
बहुत बढ़िया था, बहुत अच्छा था।
एग्जाम अब इजी था?
हाँ जी।
करियर बनाने आए हैं, नई शुरुआत होगी, तो पे, पेरेंट्स का कैसा मन होता है इस वक्त?
बहुत अच्छा लग रहा है सर, एग्ज़ाम दे रहे हैं तो अच्छा लग रहा है कि बेटा करेगा क्वालिफाई।
लिमिटेड सीट्स होती हैं, कई बार बच्चों को नहीं भी एडमिशन मिल पाती, कुछ बच्चों के हाथ निराशा भी लगती है। ऐसे समय पर बच्चों को कुछ मैसेज देना चाहेंगे?
दूसरा ऑप्शन देखेंगे सर, फिर एडमिशन है कि वहाँ पे जहाँ पे रजिस्ट्रेशन कराई हुई है वहीं देखेंगे हम फिर बाद में।
ਤੁਸੀਂ ਵੀ ਜੀ ਆਪਣੇ ਬੱਚਿਆਂ ਦੇ ਐਡਮਿਸ਼ਨ ਲਈ ਆਏ ਹੋ ਅੱਜ?
हाँ जी, हाँ जी।
ਕਿੱਦਾਂ ਦਾ ਮਹਿਸੂਸ ਹੋ ਰਿਹਾ, ਬੱਚਿਆਂ ਨੇ ਇੱਕ ਨਵੀਂ ਫੀਲਡ ਦੇ ਵਿੱਚ ਕਰੀਅਰ ਬਣਾਉਣਾ ਹੈ?
देखो, बच्चे का भी नेक्स्ट तो ये बच्चों का है, अभी उन्होंने कितनी मेहनत की हुई है, तो हमारा काम है उनको मतलब कि जहाँ तक पहुँचाना, उनको गाइडलाइन देना, जहाँ तक लेके आना उनको। बच्चे की मेहनत आगे क्या किया उसने, क्या नहीं किया वो।
ਸੋ ਹੋਰ ਵੀ ਸਾਡੇ ਵਿਦਿਆਰਥੀ ਮੌਜੂਦ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ, ਐਗਜ਼ਾਮ ਵਧੀਆ?
ਸਰ, ਓਵਰਆਲ ਬਹੁਤ ਵਧੀਆ ਹੈਗਾ ਐਗਜ਼ਾਮ ਅਤੇ ਜੀ ਕੇ ਦਾ ਪਾਰਟ ਥੋੜ੍ਹਾ ਡਿਫੀਕਲਟ ਸੀਗਾ, ਬਾਕੀ ਇੰਗਲਿਸ਼, ਮੈਥ ਤੇ ਬਹੁਤ।
ਹੋ ਜਾਓਗੇ ਸਿਲੈਕਟ?
क्या पता, अभी नहीं पता।
किस फील्ड में, किस में एडमिशन लेनी है?
हमने M Com five year integrated program.
लगता सिलेक्ट हो जाओगे? एग्जाम इजी था वैसे?
एग्जाम इजी था।
ਐਗਜ਼ਾਮ ਕਹਿ ਰਹੇ ਨੇ ਈਜ਼ੀ ਆ। ਲਗਾਤਾਰ ਜਿਹੜੇ ਨੇ ਬੱਚੇ ਐਗਜ਼ਾਮ ਦੇ ਕੇ ਆ ਰਹੇ ਨੇ, ਆਪਣੇ ਜਿਹੜੇ ਮਾਪੇ ਦੇ ਨਾਲ ਇੱਥੋਂ ਆ ਰਹੇ ਨੇ। ਹੋਰ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਪੇਰੈਂਟਸ ਮੌਜੂਦ ਆ।
ਸੋ ਜ਼ਰੂਰ ਆਪਾਂ ਗੱਲ ਕਰਾਂਗੇ। ਐਗਜ਼ਾਮ ਸੀ ਇਹ ਬੱਚਿਆਂ ਦਾ, ਨਵੇਂ ਖੇਤਰ ਦੀ ਜ਼ਿੰਦਗੀ ਬਣਾਉਣੀ ਹੈ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਬਹੁਤ ਵਧੀਆ ਹੁੰਦੇ ਆ ਜੀ। ਹਾਂਜੀ, ਆਪਾਂ ਬੱਚੇ ਨੂੰ ਗਾਂਹ ਅੱਗੇ ਲੈ ਕੇ ਜਾਵਾਂਗੇ।
ਕੱਚ ਐਡਮਿਸ਼ਨ ਕੱਚ ਲੈਣੀ ਹੈ?
ਬੀਏ।
ਲੱਗਦਾ ਸਿਲੈਕਟ ਹੋ ਜਾਊ, ਐਗਜ਼ਾਮ ਈਜ਼ੀ ਸੀ। ਹੋਰ ਵੀ ਵਿਦਿਆਰਥੀ ਮੌਜੂਦ ਆ। ਵਧੀਆ ਹੋਇਆ ਜੀ ਐਗਜ਼ਾਮ ਤੁਹਾਡਾ? ਐਗਜ਼ਾਮ ਵਧੀਆ ਹੋਇਆ ਜੀ?
हाँ जी, बहुत अच्छा हुआ।
ਸਿਲੈਕਟ ਹੋ ਜਾਓਗੇ? ਬੜਾ ਵਾ।
हाँ, हो ਜਾਏਂਗੇ।
ਮਾਤਾ ਜੀ, ਅੱਜ ਬੱਚੇ ਐਗਜ਼ਾਮ ਦੇ ਕੇ ਆਏ ਐਂਟਰੈਂਸ ਦਾ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਆ, ਕਿੱਦਾਂ ਦਾ ਮਹਿਸੂਸ ਹੁੰਦਾ ਮਾਂ ਪਿਓ ਨੂੰ ਉਸ ਵੇਲੇ?
ਵਧੀਆ ਲੱਗਿਆ, ਅੱਛਾ ਲੱਗਿਆ। ਉਹ ਆਪਣੇ ਕਰੀਅਰ ਦੀ ਸ਼ੁਰੂਆਤ ਕਰ ਰਹੀ ਹੈ ਤੇ ਮਤਲਬ ਜਿਵੇਂ ਉਹਦੇ ਇੰਟਰਸਟ ਹੈ, ਉਹਦੇ ਅਕੋਰਡਿੰਗ ਉਹ ਚੱਲ ਰਹੀ ਹੈ, ਸਾਨੂੰ ਅੱਛਾ ਲੱਗਦਾ।
ਕਿਸ ਫੀਲਡ ਦੇ ਵਿੱਚ ਜ਼ਿੰਦਗੀ ਬਣਾਉਣਾ ਚਾਹੁੰਦੇ ਨੇ?
ਅ ਦੇਖੋ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆਪਣੇ ਕਰੀਅਰ ਨੂੰ ਆਪਣੇ ਪੈਸ਼ਨ ਦੇ ਅਕੋਰਡਿੰਗ ਹੀ ਲੈ ਕੇ ਚੱਲਦੇ ਆ, ਤਾਂ ਬਸ ਜਿਵੇਂ ਉਹਦੀ ਇੱਛਾ ਠੀਕ ਹੈ ਸਾਨੂੰ।
ਬੱਚੇ ਕਹਿੰਦੇ ਐਗਜ਼ਾਮ ਈਜ਼ੀ ਆ, ਸਾਰੇ ਕਹਿੰਦੇ ਸਿਲੈਕਟ ਹੋ ਜਾਣਗੇ, ਸੀਟਸ ਲਿਮਿਟਡ ਨੇ।
ਹਾਂਜੀ, ਮੇਰੀ ਬੇਟੀ ਨੂੰ ਵੀ ਈਜ਼ੀ ਲੱਗਿਆ, ਅੱਛਾ ਹੋਇਆ ਉਹਦਾ ਪੇਪਰ।
ਜ਼ਰੂਰ ਵੀਰੇ, ਦੇ ਆਏ ਹੋ ਜੀ ਐਗਜ਼ਾਮ?
ਹਾਂਜੀ, ਇਹਦਾ ਹੀ।
ਵਧੀਆ ਹੋਇਆ?
ਬਹੁਤ ਵਧੀਆ ਆ।
ਹੋ ਜਾਓਗੇ ਸਿਲੈਕਟ?
ਹਾਂਜੀ, ਹੋ ਜਾਵਾਂਗੇ।
ਕਾਹ ਚ ਐਡਮਿਸ਼ਨ ਕਾਹ ਚ ਲੈਣੀ ਹੈ?
BCom honours.
BCom honours.
ਹਾਂਜੀ।
ਤੇ ਪਲੱਸ ਟੂ ਦੇ ਵਿੱਚ ਕਿੰਨੀ ਪਰਸੈਂਟੇਜ ਆਈ ਸੀ?
ਉਨਾਸੀ ਪਰਸੈਂਟ।
ਹੁਣ ਜੋ ਹੋ ਜਾਓਗੇ ਸਿਲੈਕਟ ਫਿਰ ਤੇ ਵਧੀਆ ਹੀ ਹੈ ਜੀ।
ਹਾਂਜੀ ਹਾਂਜੀ।
ਸੋ ਜ਼ਰੂਰ ਅਹ, ਹਰ ਇੱਕ ਦੇ ਵਿੱਚ ਕਾਫੀ ਕੌਨਫੀਡੈਂਸ ਦੇਖਣ ਨੂੰ ਮਿਲ ਰਿਹਾ ਵਾ। ਭਾਜੀ, ਕਿੱਦਾਂ ਦਾ ਆਇਆ ਜੀ?
ਬਹੁਤ ਵਧੀਆ ਹੋਇਆ ਜੀ।
ਹੋ ਜਾਓਗੇ ਸਿਲੈਕਟ ਫਿਰ?
ਲੱਗਦਾ ਤਾਂ ਹੈ ਜੀ।
ਕਾਹ ਚ ਐਡਮਿਸ਼ਨ ਕਾਹ ਚ ਲੈਣੀ ਹੈ?
ਬੀਏ ਚ ਜੀ।
ਬੀਏ ਦੇ ਵਿੱਚ?
ਹਾਂਜੀ ਹਾਂਜੀ।
ਪਲੱਸ ਟੂ ਦੇ ਵਿੱਚ ਰਿਜ਼ਲਟ ਵਧੀਆ ਸੀਗਾ?
ਪਲੱਸ ਟੂ ਦਾ ਐਵਰੇਜ ਸੀਗਾ ਜੀ।
ਐਗਜ਼ਾਮ ਹੁਣ ਵਧੀਆ ਆਇਆ, ਈਜ਼ੀ ਸੀਗਾ ਕਿ ਕਿੱਦਾਂ ਮੁਸ਼ਕਿਲ ਸੀ?
ਈਜ਼ੀ ਸੀ, ਨਾਰਮਲ ਸੀ, ਬੇਸਿਕ ਜੇ ਕੁਐਸਚਨ ਸੀਗੇ ਉਹ ਦਿੱਤੇ ਆ ਬਸ।
ਟੀਚਰ ਲੀਨੀਅੰਟ ਸੀ ਕਿ ਗੁੱਸੇ ਵਾਲੇ?
ਨਹੀਂ, ਲੀਨੀਅੰਟ ਸੀ, ਨਾਰਮਲ ਸੀ, ਵਧੀਆ ਸੀ।
ਵਧੀਆ ਸੀਗਾ। ਚਲੋ, ਹੋਰ ਵੀ ਜਿਹੜੇ ਵਿਦਿਆਰਥੀ ਤੇ ਮੌਜੂਦ ਨੇ। ਵੀਰੇ, ਵਧੀਆ ਆਇਆ ਜੀ ਐਗਜ਼ਾਮ?
ਹਾਂਜੀ, ਵਧੀਆ ਹੋ ਗਿਆ।
ਹੋ ਜਾਓਗੇ ਸਿਲੈਕਟ ਫਿਰ?
ਹਾਂਜੀ ਹਾਂਜੀ।
ਵੀਰੇ, ਐਗਜ਼ਾਮ ਦੇ ਕੇ ਆਏ ਹੋ ਜੀ? ਵਧੀਆ ਹੋਇਆ ਐਗਜ਼ਾਮ?
ਹਾਂਜੀ ਹਾਂਜੀ।
ਹੋ ਜਾਓਗੇ ਸਿਲੈਕਟ ਫਿਰ?
ਮੈਂ ਨਹੀਂ ਵੀਰ ਪੇਪਰ।
ਤੁਹਾਡਾ ਯਾਦ ਆ?
ਹਾਂਜੀ ਵੀਰੇ, ਯਾਦ।
ਹੋ ਜਾਏਗਾ ਸਿਲੈਕਟ?
ਪਤਾ ਨਹੀਂ, ਵੇਖੋ।
ਯਾਰ, ਪਤਾ ਹੁੰਦਾ ਦੋਸਤਾਂ ਨੂੰ।
ਕੀ ਤੁਹਾਡੇ ਦੇ ਤੇ ਹੀ ਆ।
ਕਿੰਨੇ ਕੁ ਪਾਣੀ ਜਾਵੇ ਪਤਾ ਹੀ ਹੁੰਦਾ ਯਾਰ ਦੋਸਤਾਂ ਨੂੰ।
ਪਤਾ ਨਹੀਂ, ਹੁਣ ਇਹ ਹੋਈ ਆ ਸ਼ਾਇਦ।
ਹੋਰ ਵੀ ਇੱਥੇ ਵਿਦਿਆਰਥੀ ਮੌਜੂਦ ਨੇ। ਜੇਕਰ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਇੱਥੋਂ ਐਗਜ਼ਾਮ ਦੇ ਕੇ ਆ ਰਹੇ ਨੇ। ਸੋ ਹੋਰ ਬੱਚਿਆਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਐਗਜ਼ਾਮ ਦੇ ਕੇ ਆਏ ਐਂਟਰੈਂਸ, बढ़िया हुआ?
ਵਧੀਆ ਭਾਈ।
ਸਿਲੈਕਟ ਹੋ ਜਾਓਗੇ?
ਵੇਖੋ, ਇਹਦੇ ਨਾਲ ਰੱਬ ਹੀ ਜਾਣਦਾ।
ਨਹੀਂ, ਪਤਾ ਤਾਂ ਹੁੰਦਾ ਹੀ ਹੈ ਕਿੰਨਾ ਕੁ ਵਧੀਆ ਕੀਤਾ।
ਦੇਖੋ, ਨਹੀਂ, ਪੇਪਰ ਤੇ ਵਧੀਆ ਆਇਆ।
ਈਜ਼ੀ ਸੀਗਾ?
ਈਜ਼ੀ ਠੀਕ ਹੈ।
ਅੱਜ ਆਪਸ਼ਨ ਕੀ ਹੈ, ਮਨ ਦੇ ਵਿੱਚ ਕੀ ਹੈ?
ਬੀਸੀ। ਉਹ ਨਹੀਂ ਪਾਸ ਹੁੰਦਾ।
ਨਹੀਂ ਨਹੀਂ, ਉਦਾਂ ਫੀਲਡ ਕਿਹੜੀ ਲੈਣੀ ਹੈ?
ਸਟਰੀਮ ਬੀਸੀ ਹੈ। ਹਾਂਜੀ।
ਸਿਲੈਕਟ ਹੋਵੋਗੇ ਪੱਕਾ?
ਹਾਂਜੀ, ਹੋ ਜਾਣਾ। ਸਪੋਰਟਸ ਕੋਟੇ ਵੇਲ ਹੋ ਜਾਣਾ।
ਸਪੋਰਟਸ ਕਿਹੜੀ ਖੇਡਦੇ ਹੋ?
ਹਾਕੀ।
Hockey player. ਚਲੋ ਦੇਖੋ ਕੀ ਬਣਦਾ ਫਿਰ। ਮੈਮ, ਐਂਟਰੈਂਸ ਟੈਸਟ ਦੇ ਕੇ ਆਏ ਹੋ? ਐਂਟਰੈਂਸ ਟੈਸਟ ਦੇ ਕੇ ਆਏ ਹੋ?
नहीं नहीं, मैं तो पहले से स्टूडेंट हूँ यहाँ पे।
ਅੱਛਾ, ਪਹਿਲੇ ਸੇ ਸਟੂਡੈਂਟ ਹੋ। ਅੰਕਲ ਜੀ, ਐਂਟਰੈਂਸ ਟੈਸਟ ਦਵਾ ਕੇ ਆਏ ਹੋ ਜੀ ਬੇਟੀ ਨੂੰ?
ਮੈਂ ਨਾ ਪੜਿਆ ਨਹੀਂ ਆ ਮੈਂ ਤੇ।
ਨਹੀਂ ਨਹੀਂ, ਪੜ੍ਹਨ ਦੀ ਚਲੋ ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ, ਬਹੁਤ ਵੱਡੀ ਗੱਲ ਆ। ਬੱਚੇ ਐਗਜ਼ਾਮ ਦੇ ਕੇ ਆਏ ਅੱਜ?
ਹਾਂਜੀ ਸਰ।
ਹੋ ਜਾਣਗੇ ਸਿਲੈਕਟ?
ਹਾਂਜੀ, ਹੋ ਜਾਣਗੇ ਜੀ।
ਕੱਚ ਕੱਚ ਐਡਮਿਸ਼ਨ ਕੱਚ ਦਵਾਨੀ ਹੈ?
ਐਡਮਿਸ਼ਨ ਤੇ ਬੀਕਾਮ 'ਚ।
ਬੀਕਾਮ ਦੇ ਵਿੱਚ?
ਹਾਂਜੀ ਸਰ।
ਬੱਚੀ ਨੇ ਮਿਹਨਤ ਕੀਤੀ ਹੋਣੀ ਕਾਫੀ, ਮਾਂ ਪਿਓ ਦਾ ਸੁਪਨਾ ਹੁੰਦਾ ਵਾ ਇਹਦੇ ਖੇਤਰ ਦੇ ਵਿੱਚ ਜਦੋਂ ਭੇਜਦੇ ਆ ਕਿ ਬੱਚੇ ਅੱਗੇ ਹੀ ਵਧਣ, ਤੇ ਇਦਾਂ ਦਾ ਜਦੋਂ ਪੜਾਅ ਹੁੰਦਾ ਬੱਚਿਆਂ ਨੂੰ ਵੀ ਟੈਨਸ਼ਨ ਹੁੰਦੀ ਹੈ ਸਿਲੈਕਟ ਹੋ ਜਾਈਏ, ਬਹੁਤ ਵੱਡਾ ਪਲੇਟਫਾਰਮ ਹੁੰਦਾ ਵਾ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਫਿਰ?
ਨਹੀਂ, ਵਧੀਆ ਹੀ ਹੋਏਗਾ ਜੀ।
ਵਧੀਆ ਹੋਇਆ ਐਗਜ਼ਾਮ?
ਬਹੁਤ ਵਧੀਆ।
ਸਰ, ਪੇਪਰ ਵਾਸ ਸੈਕਸੀ ਪੂਰਾ, ਮਜ਼ਾ ਮਜ਼ਾ ਆ ਗਿਆ, ਬਹੁਤ ਵਧੀਆ ਆ ਗਿਆ।
ਈਜ਼ੀ?
ਬਹੁਤ ਸੌਖਾ ਜੀ।
ਇੱਧਰ ਤੇ ਆਓ ਫਿਰ। ਕਿੰਨੀ ਪਰਸੈਂਟੇਜ ਕਿੰਨੀ ਆ- ਆਈ ਸੀ ਪਹਿਲਾਂ ਪਲੱਸ ਟੂ 'ਚ?
ਮੇਰੀ ਸੀਗੀ ਉਨਾਸੀ।
ਉਨਾਸੀ?
ਹਾਂਜੀ।
ਤੇ ਹੁਣ ਫਿਰ ਕੈਬ ਕੀ ਕਿੰਨੇ ਨੰਬਰ ਆ ਜਾਣਗੇ ਇਹਦੇ ਚੋਂ?
ਮੇਰੀ ਸ਼ਾਇਦ ਪਚਾਸੀ ਤਾਂ ਆ ਜਾਣਗੇ ਆਰਾਮ ਨਾਲ।
ਡੇਢ ਸੌ ਵਿੱਚੋਂ ਪਚਾਸੀ?
ਪਰਸੈਂਟੇਜ।
ਕੀ ਬਾਤ। ਸੋ ਹੋਰ ਵੀ ਇੱਥੇ ਆ ਰਹੇ ਨੇ ਵਿਦਿਆਰਥੀ। ਐਂਟਰੈਂਸ ਐਗਜ਼ਾਮ ਦੇ ਕੇ ਆਏ ਹੋ, नई फील्ड में जाना, कैसा महसूस हो रहा है आज?
बहुत अच्छा।
अच्छा।
एग्जाम इजी था?
इजी था।
सिलेक्ट हो जाओगे? कंपटीशन बड़ा ज़्यादा, सीट्स लिमिटेड है।
मे भी हो सकते हैं।
कॉन्फिडेंस तो है, बट
बाकी कॉन्फिडेंस फुल है कि हो जाएंगे।
कौन सी फील्ड में किसमें जाना है?
B com.
BCom में। आप दोनों सेम बोल रहे हो, चीकी मिकी जैसे बोलते हैं दोनों।
हम सेम आए, इकट्ठे आए ना इसके इसलिए।
सिस्टर्स तो नहीं हो कहीं?
नहीं नहीं नहीं।
ट्विंस लग रहे हो देखने में।
फ्रेंड्स है।
कैसा महसूस हो रहा है ਅੱਜ ਨਵੀਂ ਫੀਲਡ ਦੇ ਵਿੱਚ ਜਾਣਾ?
ਪਤਾ ਨਹੀਂ, ਅਜੇ ਤਾਈਂ ਖਾਲਸਾ college ਚ।
ਕਿੱਦਾਂ ਮਹਿਸੂਸ ਹੋ ਰਿਹਾ ਅੱਜ ਬੱਚਿਆਂ ਨੇ ਅੱਗੇ ਵਧਣਾ, ਇੱਕ ਨਵੀਂ ਫੀਲਡ ਦੇ ਵਿੱਚ ਉਹਨੂੰ ਪਾਣਾ ਹੈ ਤੁਸੀਂ?
ਬਿਲਕੁਲ ਜੀ, ਅਸੀਂ ਇਸ ਉਮੀਦ ਨਾਲ ਹੀ ਆਏ ਹਾਂ ਤੇ ਪਹਿਲਾਂ ਇੱਕ ਬੇਟੀ ਮੇਰੀ ਪੜ੍ਹਦੀ ਇੱਥੇ ਤੇ ਹੁਣ
ਵੀਰੇ, ਅੱਜ ਐਡਮਿਸ਼ਨ ਕਰਾਉਣੇ ਹੋ?
ਹਾਂਜੀ।
ਐਡਮਿਸ਼ਨ ਕਰਵਾਉਣੀ ਆਏ ਹੋ?
ਹਾਂਜੀ ਭਾਈ, ਮੇਰੀ ਉਹ ਸਟੂਡੈਂਟ ਹੈ, ਮੈਂ ਆਲਰੇਡੀ।
ਆਲਰੇਡੀ ਸਟੂਡੈਂਟ ਹੋ, ਠੀਕ ਹੈ, ਦੋਸਤਾਂ ਨੂੰ ਐਡਮਿਸ਼ਨ ਕਰਾਉਣਾ ਹੈ?
ਹਾਂਜੀ ਹਾਂਜੀ।
ਕਿਹੜੀ ਫੀਲਡ 'ਚ ਐਡਮਿਸ਼ਨ ਲੈਣੀ ਹੈ?
ਭਾਈ, ਆਪਣਾ ਐਮਸੀਏ ਵਿੱਚ।
ਲੱਗਦਾ ਪ- ਕਰ ਜੂਗਾ ਯਾਰ ਦੋਸਤ ਕਲੀਅਰ?
ਹਾਂਜੀ ਹਾਂਜੀ ਭਾਈ, ਜ਼ਰੂਰ ਕਰੇ, ਇਹ ਕਿਹੜੀ ਗੱਲ ਹੈ।
ਬਹੁਤ ਡਰ ਲੱਗਦਾ।
ਡਰ ਲੱਗਦਾ?
ਪੜਿਆ ਕੁਛ ਨਹੀਂ ਭਾਈ, ਮੈਂ ਪੇਪਰ ਦੇ ਲਾਂਗੇ ਸੁੱਤੇ ਉੱਠੇ।
ਐਂਟਰੈਂਸ ਦੇਣ ਆਏ ਜੇ?
ਨਹੀਂ ਨਹੀਂ, ਮੈਂ ਆਲਰੇਡੀ ਪੜਿਆ ਭਾਈ ਕੁਛ ਨਹੀਂ, ਬਸ ਏਦਾਂ ਹੀ ਆ ਗਏ, ਇਹ ਹਾਸੇ ਮਜ਼ਾਕ ਕਰਦੇ।
ਕੱਜ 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 ਐਡਮਿਸ਼ਨ ਕੱਜ ਲੈਣੀ ਹੈ?
ਬੀਕਾਮ।
ਬੀਕਾਮ ਕਰਾਉਣੀ ਹੈ। ਕਰ ਲੂੰਗੇ ਕਲੀਅਰ?
ਮਹਾਦੇਵ ਦੇ ਸਹਾਰੇ।
ਹਰ ਕੋਈ ਬੰਦਾ ਕੋਈ ਵੀ ਜ਼ਿੰਦਗੀ ਦੇ ਜ਼ਿੰਦਗੀ ਤਾਂ ਵੇਖੋ ਹਰ ਦਿਨ ਨਵਾਂ ਟੈਸਟ ਵਾ, ਸਵੇਰ ਚੜ੍ਹਦਿਆਂ ਸਾਰੇ ਨਵਾਂ ਟੈਸਟ ਵਾ, ਤੇ ਰੋਜ਼ ਸਾਰੇ ਤਾਂ ਪਾਸ ਹੋ ਨਹੀਂ ਸਕਦੇ, ਤੇ ਜਿਹੜੇ ਕੋਈ ਵਿਚਾਰੇ ਰਹਿ ਜਾਣਗੇ ਉਹ ਫਿਰ ਆਪਦਾ ਕੋਈ ਨਵਾਂ ਰਾਹ ਤਿਆਰ ਕਰ ਲੈਣਗੇ।
ਸੋ ਜ਼ਰੂਰ ਪੇਰੈਂਟਸ ਕਹਿ ਰਹੇ ਨੇ ਸਾਡੇ ਹੱਥ ਵਿੱਚ ਫੀਸਾਂ ਤਾਰਨੀਆਂ ਨੇ। ਭਾਜੀ, ਤੁਸੀਂ ਐਂਟਰੈਂਸ ਟੈਸਟ ਦੇਣਾ ਹੈ?
ਹਾਂਜੀ ਹਾਂਜੀ।
ਕੀਤੀ ਤਿਆਰੀ ਪੂਰੀ?
ਤਿਆਰੀ ਹੁਣ ਰੱਬ ਦੇ ਆਸਰੇ ਹੀ ਹੈ, ਵੇਖਾਂਗੇ।
ਪਲੱਸ ਟੂ ਪਲੱਸ ਟੂ ਦੇ ਵਿੱਚ ਵਧੀਆ ਪਰਸੈਂਟੇਜ ਆ ਗਈ?
ਸੱਤਰ ਕੁ ਆਈ ਗਈ।
Punjab board, I C S E, C B S E?
Punjab board.
Punjab board. ਚਲੋ ਵਧੀਆ ਗੱਲ ਆ। ਫਿਰ ਕਰੂੰਗੇ ਫਿਰ ਕੈਚ ਕੈਚ ਐਡਮਿਸ਼ਨ ਕੈਚ ਲੈਣੀ ਹੈ?
ਬੀਸੀਏ।
ਬੀਸੀਏ ਦੇ ਵਿੱਚ?
ਹਾਂਜੀ।
ਹੋ ਜੂਗੀ?
ਵੇਖੋ ਹੁਣ ਰੱਬ ਨੂੰ।
ਨਹੀਂ, ਤਿਆਰੀ ਕੀਤੀ ਬੰਦੇ ਨੂੰ ਪਤਾ ਹੁੰਦਾ ਵੈਸੇ।
ਇਕਵੰਜਾ ਰੁਪਈਆ ਦਾ ਪ੍ਰਸ਼ਾਦ ਸੁੱਟ ਗਏ ਬਾਬੇ ਨੂੰ, ਜੇ ਪਾਸ ਹੋ ਗਏ ਤੇ।
ਕਿਆ ਬਾਤ। ਬਾਬੇ ਬਾਬੇ ਨੂੰ ਪ੍ਰਸ਼ਾਦ ਸੁੱਟ ਕੇ ਆਏ ਹੋ?
ਹਾਂਜੀ ਹਾਂਜੀ।
ਕੀ ਪਤਾ ਬਾਬਾ ਸੁਣ ਹੀ ਲਊਗਾ।
ਬਾਬਾ ਸੁਣ ਲੂਗਾ, ਇੱਕ ਸੌ ਇੱਕ ਦਾ ਕਰ ਦਾਂਗੇ।
ਸੁਣ ਲੂਗਾ। ਹਾਂ, ਕਿਆ ਬਾਤ ਹੈ। ਬੱਚੇ ਨੂੰ ਆਪਣੇ?
ਹਾਂਜੀ, ਪੇਪਰ ਹੈ ਅੱਜ ਉਹਦਾ।
ਕਿ- ਕਿਹੜੀ ਫੀਲਡ ਦੇ ਵਿੱਚ ਭੇਜਣਾ ਬੱਚੇ ਨੂੰ?
ਉਹਦੇ ਬੀਐਸਸੀ ਇਕਨੋਮਿਕਸ ਦੇ ਵਿੱਚ।
ਲੱਗਦਾ ਵਾ ਕਿ ਮਤਲਬ ਵਧੀਆ ਹੋ ਜਾਊਗਾ ਸਿਲੈਕਟ?
ਹਾਂਜੀ, ਵਾਹਿਗੁਰੂ ਜੀ ਕਿਰਪਾ ਕਰਨ, ਖੁਦ ਮਿਹਨਤ ਤੇ ਉਹਨੇ ਕਾਫੀ ਕੀਤੀ ਹੈ।
ਕਿਉਂਕਿ ਬੜੇ ਬੱਚੇ ਆਉਂਦੇ ਆ ਟੈਸਟ ਦੇਣ, ਕਈ ਵਾਰੀ ਕੁਝ ਬੱਚੇ ਨਹੀਂ ਵੀ ਸਿਲੈਕਟ ਹੁੰਦੇ, ਨਿਰਾਸ਼ਾ ਵੀ ਲੱਗਣੀ ਚਾਹੀਦੀ ਹੈ ਬੱਚਿਆਂ ਨੂੰ, ਤੇ ਵੱਖ-ਵੱਖ ਖੇਤਰਾਂ ਦੇ ਵਿੱਚ ਬੱਚੇ ਪੈਂਦੇ ਆ ਜਦੋਂ ਇੱਕ ਨਵੀਂ ਫੀਲਡ, ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੁੰਦੀ ਆ, ਪੇਰੈਂਟਸ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਉਸ ਵੇਲੇ?
ਹਾਂਜੀ।
ਥੋੜਾ ਚਲੋ ਦੁੱਖ ਤੇ ਹੁੰਦਾ ਕਿਉਂਕਿ ਪੇਰੈਂਟਸ ਨੂੰ ਪਤਾ ਸਾਡੇ ਬੱਚੇ ਮਤਲਬ ਮਿਹਨਤ ਕਰਦੇ ਆ, ਤੇ ਜੇ ਥੋੜੀ ਬਹੁਤੀ ਕਮੀ ਰਹਿ ਗਈ ਹੋਏਗੀ ਜਾਂ ਇਸ ਕਰਕੇ ਹੋ ਸਕਦਾ, ਫਿਰ ਕੋਈ ਨਹੀਂ, ਫਿਰ ਟਰਾਈ ਕਰਨਗੇ, ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ।
ਉਹ ਜ਼ਰੂਰ ਪੇਰੈਂਟਸ ਕਰਾਉਣਾ ਹੈ।
ਹਾਂਜੀ ਹਾਂਜੀ ਭਾਈ, ਸਾਡੀ ਭਾਈ ਬੀਟੈਕ ਹੋ ਗਈ ਜੇ, ਹੁਣ ਸਾਡੀ ਐਮਬੀਏ 'ਚ ਐਡਮਿਸ਼ਨ ਲੈਣ ਆਏ ਆ, ਉਹਦਾ ਪੇਪਰ ਆ, ਚੱਲੇ ਜਾਂਦੇ ਆ।
ਹੋ ਜੂਗੇ ਸਿਲੈਕਟ?
ਮੈਂ ਭਾਈ ਹੋ ਜਾਣਾ, ਪੂਰੀ ਫੁੱਲ ਤਿਆਰੀ ਆ।
ਨਵੇਂ ਬੱਚੇ ਵੀ ਬੜੇ ਆਏ ਜਿਹਨਾਂ ਪਲੱਸ ਟੂ ਕੀਤੀ ਹੈ, ਤੁਹਾਡੇ ਤੁਹਾਡੇ ਜੂਨੀਅਰਸ ਆ।
ਮੈਂ ਕਿਹਾ ਭਾਈ ਫੁੱਲ, ਮੈਂ ਕਿਹਾ ਫੁੱਲ ਤਿਆਰੀ, ਫੁੱਲ ਤਿਆਰੀ, ਆਪਾਂ ਖਿੱਚ ਦੇਣਾ ਕੰਮ, ਗੱਡ ਆਣਾ ਪੇਪਰ।
ਕਿਤੇ ਬੱਚੇ ਤਾਂ ਨਹੀਂ ਵੇਖਣਾ ਕਿ ਕਿੰਨਾ ਦੀ ਰੈਗਿੰਗ ਕਰਨੀ ਹੈ, ਕਿੰਨਾ ਨਹੀਂ।
ਨਾ ਭਾਈ, ਗੱਡ ਆਣਾ ਪੇਪਰ, ਪੂਰਾ ਗੱਡ ਕੇ ਆਵਾਂਗੇ ਪੇਪਰ ਬਸ। ਹੁਣ ਮਿਲਦੇ ਥੋੜਾ।
ਜ਼ਰੂਰ। ਸੋ ਇਹ ਸਨ ਵਿਦਿਆਰਥੀ gndu ਦੇ। ਸੋ ਗੱਲਬਾਤ ਉਹਨਾਂ ਨਾਲ ਕੀਤੀ, ਮਾਪੇ ਨਾਲ ਵੀ ਕੀਤੀ। ਹਮੇਸ਼ਾ ਹੀ ਜਿਹੜੇ ਮਾਪੇ ਨੇ ਬੱਚਿਆਂ ਤੋਂ ਆਸਾਂ ਲੈ ਕੇ ਆਉਂਦੇ ਨੇ। ਸੋ ਇਹੀ ਸਾਡੀ ਵੀ ਕਾਮਨਾ ਵਾ ਕਿ ਜਿਹੜੇ ਬੱਚਿਆਂ ਦੇ ਸੁਪਨੇ ਨੇ ਉਹ ਜ਼ਰੂਰ ਸਾਕਾਰ ਹੋਣ, ਤਾਂ ਕਿ ਜਿਹੜਾ ਸਾਡੇ ਭਾਰਤ ਦਾ, ਸਾਡੇ ਪੰਜਾਬ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋ ਸਕੇ। ਸੋ ਤਦ ਤੱਕ ਲਈ ਜੁੜੇ ਰਹੋ vishvujalatv ਦੇ ਨਾਲ। ਮੈਂ danish, ਕੈਮਰਾਮੈਨ ਜਪਨੂਰ ਦੇ ਨਾਲ।